ਜਿਹੜਾ ਸਾਡਾ ਮੈਨੀਫੈਸਟੋ ਹੈ, ਉਹ ਬੜਾ ਹੀ ਕਲੀਅਰ ਹੈ। ਆ ਸਾਡਾ ਕਾਰਡ ਦੇ ਵਿੱਚ ਹੀ ਅਸੀਂ ਜਿਹੜੇ ਸਾਡੇ ਪ੍ਰੋਮਿਸਿਸ ਹੈ, ਜਿਹੜਾ ਸਾਡਾ ਮੈਨੀਫੈਸਟੋ ਹੈ, ਉਹ ਇਹਦੇ 'ਚ ਸਾਡੇ ਕਲੀਅਰ ਹੈ। ਬਾਰ ਦੇ ਵਿੱਚ 1 ਰੁਪਿਆ ਵੀ ਆਉਂਦਾ ਹੈ, ਉਹ ਸਾਡਾ ਨਹੀਂ ਹੈਗਾ, ਮੇਰਾ ਨਹੀਂ ਹੈਗਾ, ਉਹ ਐਸੋਸੀਏਸ਼ਨ ਦਾ ਪੈਸਾ ਹੈ। ਉਹ ਪੈਸਾ ਕਿੱਥੇ ਜਾ ਰਿਹਾ ਹੈ, ਉਹ ਸਾਰੇ ਬਾਰ ਮੈਂਬਰਸ ਨੂੰ ਪਤਾ ਹੋਣਾ ਚਾਹੀਦਾ ਹੈ। ਇਸ ਦੇ ਲਈ ਅਸੀਂ ਸਾਡਾ ਪਹਿਲਾ ਪੁਆਇੰਟ ਹੈ ਟਰਾਂਸਪੇਰੈਂਟ ਅਕਾਊਂਟਿੰਗ। ਵਰਕਸ਼ਾਪ, ਸੈਮੀਨਾਰਸ ਵਧਾਏ ਜਾਣ, ਜਿਹਦੇ ਕਰਕੇ ਕਿ ਐਡਵੋਕੇਟਸ ਵੀ ਇਹਨਾਂ ਚੀਜ਼ਾਂ ਦੇ ਨਾਲ ਅਪਡੇਟ ਰਹਿਣ। ਸਾਡਾ ਇਹ ਮੈਨੀਫੈਸਟੋ ਦਾ ਪਾਰਟ ਹੈ ਕਿ ਸਟ੍ਰੀਮਲਾਈਨ ਐਕਸਪੈਂਸਿਸ, ਉਹਨਾਂ ਨੂੰ ਅਸੀਂ ਕਰਾਂਗੇ ਉਸ ਚੀਜ਼ ਤੇ ਵੀ ਮੰਥਨ। ਫਾਈਨੈਂਸ਼ੀਅਲ ਰਿਪੋਰਟਿੰਗ, ਬਾਰ ਮੈਂਬਰਸ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿੱਥੇ ਸਾਡੇ ਪੈਸੇ ਆ ਰਹੇ ਆ ਤੇ ਕਿੱਥੇ ਜਾ ਰਹੇ ਹੈ। ਉਹ ਰੈਗੂਲਰ ਆਡਿਟ ਕਰਾਵਾਂਗੇ ਸਾਡੀ ਬੈਲੈਂਸ ਸ਼ੀਟਸ ਦਾ, ਸਾਡੇ ਅਕਾਊਂਟਸ ਦਾ, ਕਿ ਉਹ ਪ੍ਰੋਪਰ ਹੈ, ਕੋਈ ਸਾਡੇ ਤੋਂ ਵੱਲੋਂ ਤਾਂ ਨਹੀਂ ਕੋਈ ਕਮੀ ਪੇਸ਼ੀ ਰਹੀ ਹੈਗੀ ਉਹਦੇ ਵਿੱਚ, ਉਸ ਚੀਜ਼ ਦੇ ਬਾਰੇ ਵੀ। ਮੈਡੀਕਲ ਏਡ ਉਹਨਾਂ ਨੂੰ ਅਸੀਂ ਜਿੰਨੀ ਹੋ ਸਕੇ ਸਾਡੇ ਬਾਰ ਦੇ ਫੰਡਸ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲੀ ਮੈਡੀਕਲ ਏਡ ਪ੍ਰੋਵਾਈਡ ਕੀਤੀ ਹੈ। ਮੈਂ ਬੇਨਤੀ ਕਰਦਾ ਹਾਂ ਕਿ ਮੈਨੂੰ ਫਾਈਨਾਂਸ ਸੈਕਟਰੀ ਦੇ ਲਈ ਇਸ ਵਾਰੀ ਆਪਣਾ ਜੇਤੂ ਬਣਾਉਣ, ਵੋਟ ਐਂਡ ਸਪੋਰਟ ਕਰਨ।
Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਗੱਲ ਕਰੀਏ ਤਾਂ ਲੁਧਿਆਣਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਜਿਹੜੇ ਇਲੈਕਸ਼ਨ ਜਿਹੜੇ 28 ਤਰੀਕ ਨੂੰ ਮਿੱਥੇ ਗਏ ਨੇ, ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਹਰੇਕ ਦਾਅਵੇਦਾਰ ਵੱਲੋਂ ਜਿਹੜੇ ਨੋਮੀਨੇਸ਼ਨ ਭਰ ਦਿੱਤੇ ਗਏ ਹੈ, ਕੰਪੇਨ ਜਿਹੜੀ ਹੈ ਕੀਤੀ ਜਾ ਰਹੀ ਹੈ, ਹਰੇਕ ਵੋਟਰ ਦੇ ਕੋਲ ਜਾ ਕੇ ਆਪਣੇ ਲਈ ਵੋਟ ਕਾਸਟ ਦੇ ਲਈ ਜਿਹੜੀ ਮੰਗ ਰੱਖੀ ਜਾ ਰਹੀ ਹੈ। ਗੱਲ ਕਰੀਏ ਤਾਂ ਪਹੁੰਚਿਆ ਭੂਸ਼ਣ ਸ਼ਰਮਾ ਜੀ ਕੋਲ ਤੇ ਗੱਲਬਾਤ ਵੀ ਕਰਾਂਗੇ। ਪਿਛਲੀ ਵਾਰੀ ਜੇ ਗੱਲ ਕਰੀਏ ਤਾਂ 2 ਸਾਲ ਪਹਿਲਾਂ ਐਗਜ਼ੀਕਿਊਟਿਵ ਮੈਂਬਰ ਤੋਂ ਚੋਣ ਲੜੇ ਸੀ ਤੇ ਹੁਣ ਜਿਹੜਾ Finance Secretary ਤੋਂ ਖੜ ਰਹੇ ਨੇ। ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ?
ਨਮਸਕਾਰ ਜੀ, ਤੁਹਾਡੇ ਸਾਰੇ ਦਰਸ਼ਕਾਂ ਦਾ ਤੇ ਸਾਡੇ ਬਾਰ ਮੈਂਬਰਸ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਮੈਨੂੰ ਫਾਈਨਾਂਸ ਸੈਕਟਰੀ ਦੇ ਲਈ ਇਸ ਵਾਰੀ ਆਪਣਾ ਜੇਤੂ ਬਣਾਉਣ, ਵੋਟ ਐਂਡ ਸਪੋਰਟ ਕਰਨ। ਤੇ ਜਿਹੜੇ ਤੁਹਾਡੇ ਦਰਸ਼ਕਾਂ ਦੇ ਇੱਥੇ ਕਚਹਿਰੀ ਦੇ ਵਿੱਚ ਐਡਵੋਕੇਟਸ ਨੋਨ ਹੈ, ਉਹ ਸਾਰੇ ਉਹਨਾਂ ਨੂੰ ਕਾਈਂਡਲੀ ਬੇਨਤੀ ਕਰਨ ਤੇ ਜਿੰਨੇ ਵੀ ਮੇਰੇ ਬਾਰ ਮੈਂਬਰਸ ਤੁਹਾਡੇ ਦਰਸ਼ਕ ਨੇ, ਉਹਨਾਂ ਸਾਰਿਆਂ ਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਮੈਂ ਬੇਨਤੀ ਕਰਦਾ ਕਿ ਮੈਨੂੰ ਫਾਈਨਾਂਸ ਸੈਕਟਰੀ ਦੇ ਲਈ ਕਾਈਂਡਲੀ ਵੋਟ ਐਂਡ ਸਪੋਰਟ ਕਰਨ।
ਵੀਰ ਜੀ, ਗੱਲ ਕਰੀਏ ਤਾਂ Finance Secretary ਇੱਕ ਖਜ਼ਾਨਚੀ ਹੁੰਦਾ ਹੈ, ਕੀ ਕੁਛ ਜਿਹੜਾ ਵਿਜ਼ਨ ਲੈ ਕੇ ਉਤਰੇ ਹੋ ਚੋਣਾਂ ਦੇ ਵਿੱਚ?
ਦੇਖੋ ਜੀ, ਸਾਡੇ ਜਿਹੜੇ ਵਿਜ਼ਨਸ ਹੈ, ਜਿਹੜਾ ਸਾਡਾ ਮੈਨੀਫੈਸਟੋ ਹੈ, ਉਹ ਬੜਾ ਹੀ ਕਲੀਅਰ ਹੈ। ਤੇ ਆਹ ਜਿਹੜੇ ਸਾਡਾ ਕਾਰਡ ਦੇਖੋਗੇ ਤੁਸੀਂ, ਆਹ ਸਾਡਾ ਕਾਰਡ ਦੇ ਵਿੱਚ ਹੀ ਅਸੀਂ ਜਿਹੜੇ ਸਾਡੇ ਪ੍ਰੋਮਿਸਿਸ ਹੈ, ਜਿਹੜਾ ਸਾਡਾ ਮੈਨੀਫੈਸਟੋ ਹੈ, ਉਹ ਇਹਦੇ 'ਚ ਸਾਡੇ ਕਲੀਅਰ ਹੈ। ਜਿਹੜਾ ਪਹਿਲਾ ਪੁਆਇੰਟ ਹੈ, ਪਹਿਲਾ ਹੈਗਾ ਟਰਾਂਸਪੇਰੈਂਟ ਅਕਾਊਂਟਿੰਗ। ਦੇਖੋ, ਬਾਰ ਦਾ ਪੈਸਾ ਹੈ, ਬਾਰ ਦੇ ਵਿੱਚ 1 ਰੁਪਿਆ ਵੀ ਆਉਂਦਾ ਹੈ, ਉਹ ਸਾਡਾ ਨਹੀਂ ਹੈਗਾ, ਮੇਰਾ ਨਹੀਂ ਹੈਗਾ, ਉਹ ਐਸੋਸੀਏਸ਼ਨ ਦਾ ਪੈਸਾ ਹੈ।
ਤੇ ਉਹ ਪੈਸਾ ਕਿੱਥੇ ਜਾ ਰਿਹਾ ਹੈ, ਉਹ ਸਾਰੇ ਬਾਰ ਮੈਂਬਰਸ ਨੂੰ ਪਤਾ ਹੋਣਾ ਚਾਹੀਦਾ ਹੈ। ਇਸ ਦੇ ਲਈ ਅਸੀਂ ਸਾਡਾ ਪਹਿਲਾ ਪੁਆਇੰਟ ਹੈ ਟਰਾਂਸਪੇਰੈਂਟ ਅਕਾਊਂਟਿੰਗ, ਕਿ ਉਹ 1 ਰੁਪਈਆ ਕਿਤੇ ਵੀ ਜਾਏਗਾ ਤਾਂ ਉਹ ਸਾਰਿਆਂ ਨੂੰ ਬਾਰ ਮੈਂਬਰਸ ਨੂੰ ਪਤਾ ਹੋਣਾ ਚਾਹੀਦਾ ਕਿ 1 ਰੁਪਈਆ ਕਿੱਥੇ ਜਾ ਰਿਹਾ ਤੇ ਕਿੱਥੋਂ ਆ ਰਿਹਾ। ਤੇ ਦੂਜਾ ਸਾਡਾ ਹੈਗਾ ਵਰਕਸ਼ਾਪ ਐਂਡ ਸੈਮੀਨਾਰਸ। ਤੇ ਹੁਣ ਤੁਸੀਂ ਦੇਖੋਗੇ ਜਿਹੜੀ ਜੁਡੀਸ਼ਰੀ ਹੈ, ਜੁਡੀਸ਼ਰੀ ਦੀ ਤੁਸੀਂ ਦੇਖੋਗੇ ਆਪਣਾ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਜੁਡੀਸ਼ੀਅਲ ਸੈਂਟਰ ਹੈਗਾ, ਜੁਡੀਸ਼ੀਅਲ ਕੋਚ ਉਹਨਾਂ ਦਾ, ਉੱਥੇ ਉਹਨਾਂ ਨੂੰ ਰੈਗੂਲਰਲੀ ਉਹਨਾਂ ਦੇ ਸੈਮੀਨਾਰਸ ਹੁੰਦੇ ਆ, ਵਰਕਸ਼ਾਪਸ ਹੁੰਦੀਆਂ, ਕੋਈ ਜੱਜਮੈਂਟ ਆਉਂਦੀ ਹੈ, ਕੋਈ ਨਵਾਂ ਲਾਅ ਆਉਂਦਾ, ਕੋਈ ਸਟੈਟਿਊਟ ਆਉਂਦਾ, ਉਹਨਾਂ ਨੂੰ ਉੱਥੇ ਉਹਨਾਂ ਦੀ ਵਰਕਸ਼ਾਪ 'ਤੇ ਉਹਨਾਂ ਨੂੰ ਰੈਗੂਲਰਲੀ ਅਪਡੇਟ ਰੱਖਿਆ ਜਾਂਦਾ ਉਹਨਾਂ ਨੂੰ। ਬਟ ਉਹੀ ਗੱਲ ਅਸੀਂ ਜੇ ਐਡਵੋਕੇਟਸ ਦੀ ਕਰੀਏ, ਐਡਵੋਕੇਟਸ ਦੇ ਲਈ ਉਹ ਥੋੜ੍ਹੀ ਚੀਜ਼ ਘੱਟ ਹੈ। ਬਾਰ ਕੌਂਸਲ ਜ਼ਰੂਰ ਕਰਦੀ ਹੈ, ਬਟ ਜ਼ਰੂਰਤ ਗਰਾਊਂਡ ਲੈਵਲ 'ਤੇ ਬਹੁਤ ਜ਼ਿਆਦਾ ਹੈ ਕਿ ਉਸ ਚੀਜ਼ ਨੂੰ ਅਸੀਂ ਕੀਤਾ ਜਾਏ, ਵਰਕਸ਼ਾਪ ਸੈਮੀਨਾਰਸ ਵਧਾਏ ਜਾਣ, ਜਿਹਦੇ ਕਰਕੇ ਕਿ ਐਡਵੋਕੇਟਸ ਵੀ ਇਹਨਾਂ ਚੀਜ਼ਾਂ ਦੇ ਨਾਲ ਅਪਡੇਟ ਰਹਿਣ। ਅਤੇ ਉਹਦੇ ਲਈ ਅਸੀਂ ਇਹ ਸੋਚਿਆ ਕਿ ਲੁਧਿਆਣੇ ਦੇ ਵਿੱਚ ਜਿੰਨੇ ਵੀ ਲੀਗਲ ਸਟੱਡੀਜ਼ ਦੇ ਨਾਲ ਕੋਚਿੰਗ ਇੰਸਟੀਟਿਊਟਸ ਹੈ, ਐਜੂਕੇਸ਼ਨ ਆਪਣਾ ਇੰਸਟੀਟਿਊਸ਼ਨਸ ਹੈ, ਉਹਨਾਂ ਸਾਰਿਆਂ ਦੇ ਨਾਲ ਅਸੀਂ ਕੋਲੈਬੋਰੇਸ਼ਨਸ ਕਰਕੇ ਵਰਕਸ਼ਾਪਸ ਐਂਡ ਸੈਮੀਨਾਰਸ ਨੂੰ ਅਸੀਂ ਕਰਾਵਾਂਗੇ ਇੱਥੇ ਆਪਣੇ DBA ਦੇ ਵਿੱਚ। ਥਰਡ ਸਾਡਾ ਹੈਗਾ ਸਟ੍ਰੀਮਲਾਈਨ ਐਕਸਪੈਂਸਿਸ। ਸਟ੍ਰੀਮਲਾਈਨ ਐਕਸਪੈਂਸਿਸ ਤੁਸੀਂ ਇਹ ਦੇਖੋਗੇ ਕਿ ਜਿੱਦਾਂ ਹੁਣ ਆਪਣੀ ਬਾਰ ਦੇ ਵਿੱਚ 1 ਰੁਪਈਆ ਵੀ ਆ ਰਿਹਾ ਹੈ, ਉਹ ਖਰਚ ਹੁੰਦਾ ਹੈ 1 ਰੁਪਈਆ, ਤਾਂ ਅਸੀਂ ਉਸ ਚੀਜ਼ 'ਤੇ ਇਸ ਚੀਜ਼ ਦਾ ਮੰਥਨ ਜ਼ਰੂਰ ਕਰਾਂਗੇ ਕਿ 1 ਰੁਪਈਆ ਖਰਚਿਆ ਜਾ ਰਿਹਾ, ਉਹਦੀ ਜਗ੍ਹਾ ਅਸੀਂ ਕੀ 90 ਪੈਸੇ ਖਰਚ ਸਕਦੇ ਹਾਂ, 80 ਪੈਸੇ ਖਰਚ ਸਕਦੇ ਹਾਂ, ਕੀ ਜ਼ਰੂਰੀ ਹੈ ਕਿ 1 ਰੁਪਈਆ ਹੀ ਖਰਚੀਏ? ਇਹ ਸਾਡਾ ਜ਼ਰੂਰ ਅਸੀਂ ਇਸ ਚੀਜ਼ 'ਤੇ ਵੀ ਸਾਡਾ ਇਹ ਮੈਨੀਫੈਸਟੋ ਦਾ ਪਾਰਟ ਹੈ ਕਿ ਸਟ੍ਰੀਮਲਾਈਨ ਐਕਸਪੈਂਸਿਸ, ਉਹਨਾਂ ਨੂੰ ਅਸੀਂ ਕਰਾਂਗੇ ਉਸ ਚੀਜ਼ 'ਤੇ ਵੀ ਮੰਥਨ। ਅਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਫਾਈਨੈਂਸ਼ੀਅਲ ਰਿਪੋਰਟਿੰਗ, ਜਿਹੜੀ ਕੋਈ ਵੀ ਸਾਡੀ ਆਪਣੀ ਕੀ ਕਹਿੰਦੇ ਆਪਣਾ ਮੰਥਲੀ ਇਨਕਮ ਹੈ, ਮੰਥਲੀ ਐਕਸਪੈਂਸਿਸ ਹੈ, ਉਸ ਚੀਜ਼ ਅਸੀਂ ਬੈਲੈਂਸ ਸ਼ੀਟਸ ਜਿਹੜੀਆਂ ਹੈਗੀਆਂ ਉਹ ਮੰਥਲੀ ਅਸੀਂ ਇਹ ਸੋਚਿਆ ਕਿ ਉਹਨੂੰ ਅਸੀਂ ਪ੍ਰੋਪਰ ਸਾਰਿਆਂ ਨੂੰ ਡਿਸਪਲੇ ਕਰਾਂਗੇ, ਉਹਨਾਂ ਦੇ PDF share ਕਰਾਂਗੇ ਜਿਹੜੇ ਸਾਡੇ WhatsApp groups ਹੈ ਸਾਰਿਆਂ ਦੇ ਵਿੱਚ, ਕਿਉਂਕਿ ਸਾਰਿਆਂ ਨੂੰ ਬਾਰ ਮੈਂਬਰਸ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਕਿੱਥੇ ਸਾਡੇ ਪੈਸੇ ਆ ਰਹੇ ਆ ਅਤੇ ਕਿੱਥੇ ਜਾ ਰਹੇ ਹੈ। ਉਸ ਤੋਂ ਬਾਅਦ ਸਾਡਾ ਹੈਗਾ ਰੈਗੂਲਰ ਆਡਿਟਸ। ਇਹਦੇ ਬਾਰੇ ਸਾਡਾ ਇਹ ਹੈ ਕਿ ਜਿਹੜੇ ਆਡਿਟ ਹੈ, ਸਾਡੇ ਬੈਲੈਂਸ ਸ਼ੀਟਸ ਸਾਡੇ ਵੱਲੋਂ ਬਣ ਗਈਆਂ, ਤਿਆਰ ਹੋ ਗਈਆਂ, ਉਹ ਪ੍ਰੋਪਰ ਬਣੀਆਂ, ਉਹਦੇ 'ਚ ਕੋਈ ਕਮੀ ਪੇਸ਼ੀ ਹੈ, ਉਹਦੇ ਲਈ ਅਸੀਂ ਜਿਹੜੇ ਸਰਟੀਫਾਈਡ CAs ਹੋਣਗੇ ਉਹਨਾਂ ਤੋਂ ਅਸੀਂ ਉਹਦਾ ਆਡਿਟ ਕਰਾਵਾਂਗੇ। ਸਾਡੇ ਰੈਗੂਲਰ ਆਡਿਟਸ ਰੱਖਾਂਗੇ, ਜਿੱਦਾਂ 3 ਮਹੀਨੇ ਦਾ ਹੋ ਗਿਆ ਜਾਂ 6 ਮੰਥ ਦਾ ਹੋ ਗਿਆ, ਉਹ ਰੈਗੂਲਰ ਆਡਿਟ ਕਰਾਵਾਂਗੇ ਸਾਡੀ ਬੈਲੈਂਸ ਸ਼ੀਟਸ ਦਾ, ਸਾਡੇ ਅਕਾਊਂਟਸ ਦਾ, ਕਿ ਉਹ ਪ੍ਰੋਪਰ ਹੈ, ਕੋਈ ਸਾਡੇ ਤੋਂ ਵੱਲੋਂ ਤਾਂ ਨਹੀਂ ਕੋਈ ਕਮੀ ਪੇਸ਼ੀ ਰਹੀ ਹੈਗੀ ਉਹਦੇ ਵਿੱਚ, ਉਸ ਚੀਜ਼ ਦੇ ਬਾਰੇ ਵੀ। ਉਸ ਤੋਂ ਬਾਅਦ ਸਾਡਾ ਹੈਗਾ ਫਾਈਨੈਂਸ਼ੀਅਲ ਅਸਿਸਟੈਂਸ। ਹੁਣ ਤੁਸੀਂ ਦੇਖੋਗੇ ਕਿ ਐਡਵੋਕੇਟਸ ਦੇ ਲਈ ਹੈਂਡ ਟੂ ਮਾਊਥ ਕੰਮ ਹੈ। ਕੋਈ ਪ੍ਰੋਪਰ ਸਾਡੇ ਲਈ ਕੋਈ ਆਪਣਾ ਕੀ ਕਹਿੰਦੇ ਕਿਸੇ ਦੀ ਐਕਸੀਡੈਂਟ ਹੋ ਗਿਆ ਜਾਂ ਕੁਛ ਹੋ ਗਿਆ, ਤਾਂ ਉਹ ਬੰਦਾ ਬਿਲਕੁਲ ਹੀ ਜੋ ਕੁਛ ਨਹੀਂ, ਮੈਂ ਹੁਣ ਜੇ 10 ਦਿਨ ਉਹ ਘਰੇ ਬੈਠਾ ਤਾਂ ਕੁਛ ਨਹੀਂ ਕਮਾ ਪਾਉਂਦਾ ਹੈਗਾ। ਅਤੇ ਉਹਦੇ ਲਈ ਅਸੀਂ ਇਹ ਚੀਜ਼ ਸੋਚੀ ਹੈ ਕਿ ਜਿਹੜੀ ਮੈਡੀਕਲ ਏਡ ਹੈ, ਮੈਡੀਕਲ ਏਡ ਉਹਨਾਂ ਨੂੰ ਅਸੀਂ ਜਿੰਨੀ ਹੋ ਸਕੇ ਸਾਡੇ ਬਾਰ ਦੇ ਫੰਡਸ ਦੇ ਅਕੋਰਡਿੰਗਲੀ ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲੀ ਮੈਡੀਕਲ ਏਡ ਪ੍ਰੋਵਾਈਡ ਕੀਤੀ ਕਰਾਂਗੇ ਅਸੀਂ।
ਵੇਦ ਜੀ, ਗੱਲ ਕਰੀਏ ਤਾਂ ਬਹੁਤ ਵਧੀਆ ਵਿਜ਼ਨ ਲੈ ਕੇ ਉਤਰੇ ਹੋ। ਕੀ ਲੱਗਦਾ ਕਿ ਲੋਕ ਕਿਸ ਤਰ੍ਹਾਂ ਸਪੋਰਟ ਕਰ ਰਹੇ, ਜਿੱਦਾਂ ਤੁਸੀਂ ਜਾ ਰਹੇ ਹੋ, ਹਾਲੇ 28 ਤਰੀਕ ਨੂੰ ਹੋਣਾ, ਤੇ ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਲੋਕਾਂ?
ਹਾਂਜੀ, ਤੁਸੀਂ ਦੇਖੋਗੇ ਹੁਣ 28 ਤਰੀਕ ਤਾਂ ਬਹੁਤ ਨੇੜੇ ਆ ਗਈ ਹੈ। ਮਾਹੌਲ ਪੂਰਾ ਭਖ ਗਿਆ ਹੈ ਹੁਣ ਸਾਡੀ ਕਚਹਿਰੀ ਦੇ ਵਿੱਚ ਪੋਲੀਟਿਕਸ ਦਾ, ਅਤੇ ਜਿਹੜਾ ਸਾਨੂੰ ਰਿਸਪੋਂਸ ਹੈ, ਰਿਸਪੋਂਸ ਸਾਨੂੰ ਕਾਫੀ ਪੋਜ਼ੀਟਿਵ ਮਿਲਦਾ ਪਿਆ। ਬਾਰ ਦੇ ਵਿੱਚੋਂ ਬਾਰ ਮੈਂਬਰ ਸਾਨੂੰ ਕਾਫੀ ਪਿਆਰ ਦੇ ਰਹੇ ਆ। ਹੁਣ ਅਸੀਂ ਜਾਂਦੇ ਹਾਂ ਤਾਂ ਸਾਨੂੰ ਕਾਫੀ ਜ਼ਿਆਦਾ ਆਪਣਾ ਕੀ ਕਹਿੰਦੇ ਮੋਟੀਵੇਟ ਕੀਤਾ ਜਾਂਦਾ ਕਿ ਹਾਂਜੀ, ਅਤੇ ਕਾਫੀ ਜ਼ਿਆਦਾ ਸਾਨੂੰ ਪੋਜ਼ੀਟਿਵ ਰਿਸਪੋਂਸ ਮਿਲਦਾ ਪਿਆ ਬਾਰ ਮੈਂਬਰਸ ਦੇ ਵੱਲੋਂ।
ਸਰ, ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਇਹ ਵੀ ਗੱਲ ਉੱਠੀ ਸੀ ਕਿ ਜਿਹੜੇ ਸ਼ੋਪਸ ਕੀਪਰਸ ਨੇ ਉਹਨਾਂ ਤੋਂ ਰੈਂਟ ਜਿਹੜਾ ਬਹੁਤ ਘੱਟ ਲਿੱਤਾ ਜਾਂਦਾ ਜਾਂ ਵਧਾਉਣ ਦੀ ਇਹਨੂੰ ਲੈ ਕੇ ਕਿਸ ਤਰ੍ਹਾਂ ਦੀ?
ਦੇਖੋ ਜੀ, ਮੈਂ ਪੁਰਾਣੀ ਐਗਜ਼ੈਕਟਿਵਾਂ ਦੇ ਕੋਈ ਨਾ ਮੈਂ ਕੋਈ ਉਹਨਾਂ 'ਤੇ ਕਮੈਂਟ ਕਰਨਾ ਨਾ ਮੈਂ ਕਰੂੰਗਾ, ਬਟ ਮੈਂ ਆਪਣੇ ਬਾਰੇ ਤੁਹਾਨੂੰ ਦੱਸ ਸਕਦਾ ਹਾਂ। ਮੈਂ ਜਿਹੜੇ ਵੀ ਸਾਡੇ ਰੈਂਟ ਹੋਣਗੇ ਉਹ ਸਾਰੇ ਪਹਿਲਾਂ ਤਾਂ ਅਸੀਂ ਸਾਰੇ ਬਾਰ ਮੈਂਬਰਸ ਨੂੰ ਕਲੀਅਰ ਕਰਾਂਗੇ ਵਿਦਇਨ ਵੀਕ। ਜਿੱਤਣ ਤੋਂ ਵਿਦਇਨ ਵੀਕ ਅਸੀਂ ਸਾਰਿਆਂ ਨੂੰ ਇਹ ਦੱਸਾਂਗੇ ਕਿ ਜੀ ਕਿਹੜਾ ਰੈਂਟ ਕਿਸ ਸ਼ੋਪ ਦਾ ਕਿੰਨਾ ਰੈਂਟ ਹੈ, ਕਿ ਇਹ ਨਹੀਂ ਹੈ ਕਿ ਜੀ ਜ਼ਿਆਦਾ ਰੈਂਟ ਆ ਘੱਟ ਲਿਆ ਜਾ ਰਿਹਾ ਜਾਂ ਘੱਟ ਆਪਣਾ ਦਿਖਾ ਅਸੀਂ ਘੱਟ ਰਹੇ ਹਾਂ, ਲੈ ਜ਼ਿਆਦਾ ਰਹੇ ਹਾਂ, ਉਹ ਕੋਈ ਕੰਮ ਨਹੀਂ ਹੋਏਗਾ। ਪ੍ਰੋਪਰ ਅਸੀਂ ਉਹਨਾਂ ਨੂੰ ਰਿਸਿਪਟਸ ਇਸ਼ੂ ਕਰਕੇ ਪ੍ਰੋਪਰ ਅਸੀਂ ਆਪਣਾ ਕੀ ਕਹਿੰਦੇ ਉਹਨੂੰ ਡਿਜੀਟਲੀ ਅਸੀਂ ਲਵਾਂਗੇ ਉਹਨਾਂ ਤੋਂ। ਕੋਈ ਅਸੀਂ ਕੈਸ਼ ਵਾਲਾ ਕੰਮ, ਅਸੀਂ ਕੈਸ਼ ਵਾਲਾ ਕੰਮ ਬਿਲਕੁਲ ਹੀ ਘਟਾ ਦੇਣਾ, ਜ਼ੀਰੋ ਕਰਾਂਗੇ ਕੈਸ਼ ਵਾਲਾ ਕੰਮ। ਜੋ ਵੀ ਹੈ ਕੋਈ ਚੈੱਕ ਦੇ ਥਰੂ ਦੇਵੇ ਸਾਨੂੰ ਪੇਮੈਂਟ ਜਾਂ ਫਿਰ ਔਨਲਾਈਨ ਟ੍ਰਾਂਸਫਰ ਕੀਤੀ ਜਾਵੇ ਸਾਡੇ ਬਾਰ ਦੇ ਖਾਤੇ ਦੇ ਵਿੱਚ।
ਸਰ, ਇੱਕ ਹੋਰ ਲਾਸਟ ਪੁਆਇੰਟ ਕਰਾਂਗਾ। ਲੋਕ ਜਿਹੜੇ ਨੇ ਨਵੇਂ ਵਕੀਲ ਜਿਹੜੇ ਬਣਦੇ ਨੇ, ਉਹਨਾਂ ਨੂੰ ਦਿੱਕਤਾਂ ਆ ਰਹੀਆਂ, ਉਹਨਾਂ ਨੂੰ ਚੈਂਬਰਸ ਨਹੀਂ ਮਿਲਦੇ ਪਏ। ਹੋਰ ਜੇ ਗੱਲ ਕਰੀਏ ਤਾਂ ਜੇ ਇਹਨਾਂ ਨੂੰ ਮਿਲਦੇ ਆ, ਇੱਕੋ ਚੈਂਬਰ ਦੇ ਵਿੱਚ 10-10 ਵਕੀਲ ਬੈਠੇ ਨੇ, ਉਹਨਾਂ ਲੋਕਾਂ ਲਈ ਕੀ ਕੁਝ ਜਿਹੜਾ ਕੀਤਾ ਜਾਏ?
ਦੇਖੋ ਜੀ, ਉਹਦੇ ਬਾਰੇ ਵੀ ਸਾਡੇ ਕਾਫੀ ਜ਼ਿਆਦਾ ਮੇਰੀ ਪ੍ਰਿਓਰਿਟੀ 'ਤੇ ਉਹ ਮੁੱਦਾ ਵੀ ਹੈਗਾ ਅਤੇ ਉਸ ਮੁੱਦੇ 'ਤੇ ਰਿਗਾਰਡਿੰਗ ਅਸੀਂ ਪ੍ਰੋਪਰ ਲੱਗੇ ਹੋਏ ਹੈ। ਮੈਂ ਜਦੋਂ ਐਗਜ਼ੈਕਟਿਵ ਮੈਂਬਰ ਰਿਹਾ 2 ਸਾਲ ਪਹਿਲਾਂ, ਉਦੋਂ ਵੀ ਮੈਂ ਬਹੁਤ ਜ਼ਿਆਦਾ ਐਫਰਟਸ ਕੀਤੇ ਕਿ ਵੱਧ ਤੋਂ ਵੱਧ ਸਾਡੇ ਐਡਵੋਕੇਟਸ ਦੇ ਲਈ ਚੈਂਬਰਸ ਇੱਥੇ ਬਣਾਏ ਜਾਣ। ਇੱਥੇ ਜਗ੍ਹਾ ਹੈਗੀ ਹੈ, ਆਪਣਾ ਬੈਕ ਸਾਈਡ ਤੁਸੀਂ ਜਗ੍ਹਾ ਦੇਖੋਗੇ ਤਾਂ ਬੈਕ ਸਾਈਡ ਜਗ੍ਹਾ ਹੈਗੀ ਹੈ, 6 ਏਕੜ ਜਗ੍ਹਾ ਹੈ। ਅਸੀਂ ਉਹਦੇ ਲਈ ਵੀ ਮੈਂ ਖੁਦ ਜਾ ਕੇ ਆਪਣਾ ਪ੍ਰਧਾਨ ਜੀ ਨਾਲ ਜਾ ਕੇ ਮੈਂ ਆਪਣਾ ਕੀ ਕਹਿੰਦੇ ਇੰਸਪੈਕਟਿੰਗ ਜੱਜ ਸੀਗੇ ਸਾਡੇ ਰਿਤੂ ਬਾਰੀ ਜੀ ਜਸਟਿਸ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਆਏ ਸੀਗੇ ਕਿ ਸਾਨੂੰ ਇੱਥੇ ਜ਼ਰੂਰਤ ਹੈ ਚੈਂਬਰਸ ਦੀ। ਅਤੇ ਉਸ ਟਾਈਮ ਦੇ ਵਿੱਚ ਉਸ ਟਾਈਮ ਉਹਨਾਂ ਨੇ ਔਡਰ ਕੀਤਾ ਸੀਗਾ, ਇਹਦਾ ਮੈਟਰ ਚੱਲਦਾ ਪਿਆ ਜੇ ਚੀਫ ਆਰਕੀਟੈਕਟ ਪੰਜਾਬ ਦੇ ਕੋਲ ਪੈਂਡਿੰਗ ਹੈ। ਉਹਨਾਂ ਨੇ ਉਹ ਲੇਆਊਟ ਤਿਆਰ ਕਰਕੇ ਉਹ ਪ੍ਰੋਪਰ ਦੇਣਗੇ। ਉਸ ਤੋਂ ਬਾਅਦ ਇੱਥੇ ਚੈਂਬਰਸ ਦਾ, ਜੁਡੀਸ਼ੀਅਲ ਕੋਰਟਸ ਦਾ, ਜੁਡੀਸ਼ੀਅਲ ਐਕੋਮੋਡੇਸ਼ਨਸ ਦਾ ਅਤੇ ਪਾਰਕਿੰਗ ਦਾ ਇੱਥੇ ਕੀਤਾ ਜਾਏਗਾ। ਤਾਂ in the mean time ਜਿਹੜੀ ਇੱਥੇ ਤੁਸੀਂ ਇੱਥੇ ਸਾਡੇ ਚੈਂਬਰਸ ਦੇ ਨਾਲ ਹੀ ਇੱਕ ਪੁਰਾਣੀ ਪੁਰਾਣਾ ਪੁਲਿਸ ਮਾਲਖਾਨਾ ਸੀ, ਉਹਦੇ ਡਿਮੋਲਿਸ਼ ਦੇ ਆਰਡਰ ਹੋ ਗਏ ਹੋਏ ਹੈ। ਉੱਥੇ ਅਸੀਂ ਚੈਂਬਰਸ ਬਣਾਉਣ ਦੀ ਉੱਥੇ ਪ੍ਰਪੋਜ਼ਲ ਹੈਗਾ ਅਤੇ ਅਸੀਂ ਉਹਨੂੰ ਪੂਰਾ ਉਹ ਕਰਾਂਗੇ ਕਿ ਉਹਨੂੰ ਸਾਡੇ ਟੈਨਿਓਰ ਦੇ ਵਿੱਚ ਉਹ ਕੰਮ ਅਸੀਂ ਸਟਾਰਟ ਕਰਾ ਕੇ ਜਾਈਏ।
ਠੀਕ ਸਰ, ਲਾਸਟ ਦੇ ਵਿੱਚ ਵੋਟਰਸ ਨੂੰ ਕੀ ਅਪੀਲ ਕਰਦੇ ਹੋ?
ਵੋਟਰਸ ਨੂੰ ਤੁਹਾਡੇ ਮੈਂ ਚੈਨਲ ਦੇ ਮਾਧਿਅਮ ਨਾਲ, ਜਿਹੜੇ ਤੁਹਾਡੇ ਦਰਸ਼ਕ ਸਾਡੇ ਬਾਰ ਮੈਂਬਰਸ ਨੇ ਔਰ ਜਿਹੜੇ ਤੁਹਾਡੇ ਦਰਸ਼ਕ ਨੇ, ਉਹਨਾਂ ਸਾਰਿਆਂ ਨੂੰ ਮੈਂ ਇਹ ਅਪੀਲ ਕਰੂੰਗਾ ਕਿ ਕਾਈਂਡਲੀ ਮੈਨੂੰ ਵੋਟ ਸਪੋਰਟ ਕਰਨ for the post of finance secretary, ਅਤੇ ਜਿਹੜੇ ਤੁਹਾਡੇ ਦਰਸ਼ਕਾਂ ਦੇ ਬਾਰ ਮੈਂਬਰ ਸਾਡੇ ਨੋਨ ਐਡਵੋਕੇਟ ਨੋਨ ਹੈਗੇ ਹੈ, ਉਹਨਾਂ ਸਾਰਿਆਂ ਨੂੰ ਤੁਹਾਡੇ ਦਰਸ਼ਕ ਕਾਈਂਡਲੀ ਵੋਟ ਐਂਡ ਸਪੋਰਟ ਦੇ ਲਈ ਸਾਡੇ ਐਡਵੋਕੇਟਸ ਨੂੰ ਕਹਿਣ। Thank you so much.
Thank you sir. ਸੋ ਇਹ ਸੀਗੇ ਸਾਡੇ ਨਾਲ ਵੇਦ ਭੂਸ਼ਣ ਸ਼ਰਮਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਬਹੁਤ ਵਧੀਆ ਜਿਹੜਾ ਵਿਜ਼ਨ ਲੈ ਕੇ ਆਏ ਨੇ 6 ਪੁਆਇੰਟ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜੇ ਸਾਨੂੰ Finance Secretary ਤੋਂ ਵਿਨਿੰਗ ਮਿਲਦੀ ਹੈ ਤਾਂ ਬਹੁਤ ਜਿਹੜਾ ਬਾਰ ਦਾ ਜਿਹੜਾ ਵਿਕਾਸ ਕੀਤਾ ਜਾਵੇਗਾ। ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਰਵਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।